मेरा इज्जत लूट लिया।
ਓ ਕਮਿਸ਼ਨਰ ਸਾਹਿਬ ਆ, ਬਚਾਓ ਮੈਨੂੰ ਇੱਥੋਂ। ਓ ਕਮਿਸ਼ਨਰ ਸਾਹਿਬ, ਬਚਾਓ ਮੈਨੂੰ ਇੱਥੋਂ। ਆਹ ਦੇਖੋ, ਇਹ ਮੈਂ ਆਰਟੀਆਈ ਚ ਲੈਣ ਆਇਆ ਵਾ ਤੇ ਮੇਰੇ ਤੇ ਹਮਲਾ ਕਰਤਾ, ਚੀਮੇ ਨੇ ਹਮਲਾ ਕਰਾਇਆ ਮੇਰੇ ਤੇ। ਇਹ ਰੋਜ਼ ਰੇਕੀ ਕਰਕੇ ਮੇਰੇ ਹਮਲਾ ਕਰਦੇ ਨੇ। ਆਹ ਦੇਖੋ, ਮੇਰੀ ਇੱਜ਼ਤ ਲੁੱਟਦੇ ਨੇ ਇਹ। ਆਹ ਦੇਖੋ, ਮੇਰੇ ਤੇ ਹਮਲਾ ਹੋ ਰਿਹਾ। ਆਹ ਝੂਠੀਆਂ ਦਰਖਾਸਤਾਂ ਦੇ ਕੇ, ਆਹ ਦੇਖੋ, ਚੀਮੇ ਨੇ ਹਮਲਾ ਕਰਾਤਾ ਮੇਰੇ ਤੇ। ਆਹ ਜਨਾਨੀ ਰੱਖੀ ਹੈ ਉਹਨੇ, ਆਹ ਜਨਾਨੀ ਰੱਖੀ ਉਹਨੇ। ਆਹ ਦੇਖੋ, ਆਹ ਦੇਖੋ ਕੀ ਡਰਾਮਾ ਕਰ ਰਹੇ ਮੇਰੀ ਇੱਜ਼ਤ ਦਾ ਇਹ। ਇਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਕਿਹੜਾ ਡਰਾਮਾ ਹੋ ਰਿਹਾ ਵਾ। ਅੱਜ ਮੈਂ ਇੱਥੇ ਹੀ ਧਰਨੇ ਤੇ ਬਹਿ ਜਾਣਾ, ਜਾਂ ਤਾਂ ਮੈਂ ਮਰ ਜਾਣਾ ਜਾਂ ਇਨਸਾਫ ਲੈਣਾ। ਇਹ ਚੀਮੇ ਨੇ, ਇਹ ਜਸਵੰਤ ਸਿੰਘ ਚੀਮੇ ਨੇ ਮੇਰੇ ਖਿਲਾਫ, ਇਹ ਜਨਾਨੀ ਚੀਮੇ ਨੇ ਮੇਰੇ ਖਿਲਾਫ ਇੱਥੇ ਭੇਜੀ ਆ। ਨਾ ਮੈਨੂੰ ਮੇਰੇ ਕੇਸ ਦੀ ਪੈਰਵਾਈ ਕਰਨ ਦਿੰਦਾ। ਆ ਮੈਨੂੰ ਜਾਨੋਂ ਮਾਰਨ ਦੀਆਂ ਆਹ ਧਮਕੀਆਂ ਕੱਲ੍ਹ ਵੀ ਦਿੱਤੀਆਂ ਇਹਨਾਂ ਨੇ। ਅੱਜ ਮੇਰੇ ਤੇ ਹਮਲਾ ਕਰਤਾ, ਦੇਖੋ ਇਹਨਾਂ ਨੇ। ਆਹ ਕਰਤਾ ਮੈਨੂੰ ਹਮਲਾ ਕਮਿਸ਼ਨਰ ਦਫ਼ਤਰ ਦੇ ਵਿੱਚ। ਕਿੱਥੇ ਬਚਾਂ ਮੈਂ ਜਾ ਕੇ, ਮੈਨੂੰ ਦੱਸੋ, ਮੈਂ ਕਿੱਥੇ ਬਚੂੰਗਾ ਜਾ ਕੇ? ਆਹ ਦੇਖੋ, ਆਹ ਮੇਰੀ ਇੱਜ਼ਤ ਤਾਰ ਤਾਰ ਕਰਤੀ ਆ। ਆਹ ਮੈਨੂੰ ਕੌਣ ਬਚਾਊਗਾ? ਆਹ ਦੇਖੋ, ਕੱਲ੍ਹ ਚੀਮੇ ਨੇ ਧਮਕੀ ਦਵਾਈ ਆ ਮੀਡੀਆ ਦੇ ਵਿੱਚ। ਉਹ ਪੁਲਿਸ ਵਾਲੋ, ਬਚਾ ਲਓ ਮੈਨੂੰ, ਉਹ ਮੈਨੂੰ ਬਚਾ ਲਓ ਪੁਲਿਸ ਵਾਲੋ, ਉਹ ਮੈਨੂੰ ਬਚਾ ਲਓ। ਉਹ ਚੀਮੇ ਨੇ ਹਮਲਾ ਕਰਾਇਆ ਮੇਰੇ ਤੇ, ਚੀਮੇ ਨੇ। ਕੱਲ੍ਹ ਇਹਨਾਂ ਨੇ ਮੀਡੀਆ 'ਚ ਧਮਕੀਆਂ ਦਿੱਤੀਆਂ, ਮੈਂ ਜਿੱਥੇ ਦੇਖਣਗੇ ਮੈਨੂੰ ਮਾਰਿਆ ਜਾਊਗਾ ਜਾਨੋਂ। ਆਹ ਦੇਖੋ, ਅੱਜ ਹਮਲਾ ਕਰਤਾ ਇਹਨਾਂ ਨੇ। ਆਹ ਸੱਚ ਦਿਖਾ ਲਓ, ਆਹ ਲੋਕੋ ਦੇਖ ਲਓ। ਆਹ ਪਹਿਲਾਂ ਦਰਖਾਸਤਾਂ ਨੇ ਝੂਠੀਆਂ ਦਿੱਤੀਆਂ ਨੇ। ਮੈਂ ਆਰਟੀਆਈ 'ਚ ਲੈਣ ਆਇਆ, ਅੱਜ ਫੇਰ ਮੇਰੇ ਤੇ ਹਮਲਾ ਕਰਤਾ ਇਹਨਾਂ ਨੇ। ਆਹ ਚੀਮੇ ਨੇ ਹਮਲਾ ਕਰਾਇਆ, ਇਹ ਜਸਕਰਨ ਨੇ ਹਮਲਾ ਕਰਾਇਆ। ਦੱਸੋ ਮੈਂ ਕਿੱਥੇ ਜਾਵਾਂ? ਪੁਲਿਸ ਦਫ਼ਤਰ ਦੇ ਅੰਦਰ ਹਮਲਾ, ਪੁਲਿਸ ਦਫ਼ਤਰ ਦੇ ਅੰਦਰ ਹਮਲਾ। ਕੱਲ੍ਹ ਚੀਮੇ ਨੇ ਕਿਹਾ ਸੀ, ਮੀਡੀਆ ਦੇ ਵਿੱਚ ਕਿਹਾ ਸੀ ਹਮਲਾ ਕਰਾਉਣਗੇ। ਇਹਨੇ ਮੈਨੂੰ ਕੱਲ੍ਹ ਮੀਡੀਆ ਤੇ ਜਾਨੋਂ ਮਾਰਨ ਦੀ ਧਮਕੀਆਂ ਦਿੱਤੀਆਂ। ਆਹ ਦੇਖੋ, ਆਹ ਝੂਠੀਆਂ ਦਰਖਾਸਤਾਂ, ਆਹ ਦੇਖੋ ਮੇਰੇ ਤੇ ਹਮਲਾ, ਆਹ ਜਾਨੋਂ ਮਾਰਨ ਦੀਆਂ ਕੋਸ਼ਿਸ਼ਾਂ। ਉਹਨੇ ਹਾਇਰ ਕੀਤੀ ਹੈ ਜਨਾਨੀ, ਮੈਨੂੰ ਕੱਲ੍ਹ ਮੀਡੀਆ 'ਚ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ। ਮੈਂ ਦਰਖਾਸਤ ਦੇਣ ਆਇਆ, ਪਿਛਲੀਆਂ ਦਰਖਾਸਤਾਂ ਝੂਠੀਆਂ ਪਾਈਆਂ ਗਈਆਂ, ਅੱਜ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ। ਆਹ ਇਹਨਾਂ ਦੇ ਬੰਦੇ ਭੱਜ ਗਏ ਜਿਹੜੇ ਨਾਲ ਆਏ ਸੀਗੇ। ਆਹ ਦੇਖੋ, ਮੈਂ ਇਨਸਾਫ ਮੰਗਣ ਕਿੱਥੇ ਜਾਵਾਂ, ਕਿੱਥੇ ਜਾਵਾਂ? ਪੁਲਿਸ ਕਮਿਸ਼ਨਰ ਦਫ਼ਤਰ ਅੰਦਰ ਹਮਲਾ ਹੋ ਰਿਹਾ।
3 महीना हो गया।
ਆਹ ਦੱਸੋ।
मेरा इज्जत घर पे बुला के मेरे को लूट लिया।
ਮੈਂ ਕੀ ਕਰਾਂ?
मेरे के घर पे बुलाया, दोपहर में 7 बजे, 7 पे बुलाया।
ਧਰਨੇ ਤੇ।
जाने के बाद मेरा इज्जत लूट लिया।
ਜੇਕਰ ਮੈਂ ਗੁਨਾਹਗਾਰ ਹਾਂ, ਜੇਕਰ ਮੈਂ ਦੋਸ਼ੀ ਹਾਂ, ਮੈਨੂੰ ਗੋਲੀ ਮਾਰ ਦਿਓ, ਮੈਨੂੰ ਫਾਂਸੀ ਦੇ ਦਿਓ, ਨਹੀਂ ਤੇ ਜਨਾਨੀ ਦੇ ਅੱਜ ਨਾਰਕੋ ਟੈਸਟ ਕਰਾਓ, ਇਹਦਾ ਨਾਰਕੋ ਟੈਸਟ ਕਰਾਓ, ਇਹਦਾ ਨਾਰਕੋ ਟੈਸਟ ਕਰਾਓ।
मेरा लूट लिया।
ਉਹ ਲੋਕੋ ਦੇਖ ਲਓ, ਉਹ ਦੇਖ ਲਓ ਲੋਕੋ।
ਪਿੱਛੇ, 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 ਇੱਧਰ, ਇੱਧਰ,
ਆਹ ਦੇਖੋ ਪਹਿਲਾਂ ਝੂਠੀਆਂ ਦਰਖਾਸਤਾਂ।
ਸਰ, ਕੀ ਨਾਮ ਹੈ ਜੀ ਤੁਹਾਡਾ ਪੂਰਾ?
ਵੀਰੇ, ਮੈਂ ਕੌਮੀ ਮੀਤ ਪ੍ਰਧਾਨ ਅਕਾਲੀ ਦਲ ਅੰਮ੍ਰਿਤਸਰ। ਜਿਹੜੀਆਂ ਪਿਛਲੇ ਦਿਨੀ ਮੇਰੇ ਖਿਲਾਫ ਝੂਠੀਆਂ ਦਰਖਾਸਤਾਂ ਦਿੱਤੀਆਂ ਗਈਆਂ ਸੀਗੀਆਂ, ਜਸਵੰਤ ਸਿੰਘ ਚੀਮੇ ਨੇ ਦਵਾਈਆਂ ਸੀਗੀਆਂ, ਰਵੀ ਗਰਗ ਨੇ ਦਵਾਈਆਂ ਸੀਗਾ, ਮਨੀਸ਼ਾ ਬੇਗਮ ਤੋਂ, ਉਹ ਜਾਂਚ ਵਿੱਚ ਝੂਠੀਆਂ ਪਾਈਆਂ ਗਈਆਂ। ਉਹਨਾਂ ਦੀ ਆਰਟੀਆਈ ਦੀ ਕਾਪੀ ਮੈਂ ਲੈਣ ਆਇਆ ਸੀਗਾ ਇੱਥੇ। ਕੱਲ ਇੱਕ ਵੀਡੀਓ ਮੈਂ ਦੇਖੀ ਹੈ, ਉਹ ਜਿਹੜੀ ਚੱਲ ਰਹੀ ਸੀਗੀ ਟਿੱਬਾ ਰੋਡ ਤੇ ਖੜੀ, ਉਹ ਲੇਡੀ ਬਿਆਨਬਾਜ਼ੀ ਕਰ ਰਹੀ ਸੀ ਕਿ ਜਿੱਥੇ ਬਬਲੂ ਕੁਰੈਸ਼ੀ ਮਿਲੂਗਾ ਉਹਨੂੰ ਮਾਰਿਆ ਜਾਊਗਾ, ਉਹ 'ਤੇ ਹਮਲਾ ਕਰਾਂਗੇ, ਉਹਨੂੰ ਜਾਨੋਂ ਮਾਰਨ ਦਿੱਤਾ ਜਾਊਗਾ। ਉਹ ਅੱਜ ਵੀ ਵੀਡੀਓ ਆਨਲਾਈਨ ਚੱਲ ਰਹੀ ਹੈ, ਉਹਦੀ ਰਿਕਾਰਡਿੰਗ ਮੇਰੇ ਕੋਲ, ਮੈਂ ਡਾਊਨਲੋਡ ਕਰ ਲਈ ਸੀ, ਤੁਹਾਨੂੰ ਦੇ ਦਾਂਗੇ। ਅੱਜ ਇਹਨਾਂ ਨੇ ਕਮਿਸ਼ਨਰ ਦਫ਼ਤਰ ਦੇ ਅੰਦਰ ਮੈਂ ਆਰਟੀਆਈ ਦੀ ਕਾਪੀ ਲੈਣ ਆਇਆ, ਹੁਣੀ ਜਸਟ ਲੈ ਕੇ ਮੈਂ ਦਫ਼ਤਰ ਤੋਂ ਅੰਦਰੋਂ ਨਿਕਲਿਆ। ਮੈਂ ਐਡੀਟਰ ਸਾਹਿਬ ਨੂੰ ਫੋਨ ਕੀਤਾ, ਕੱਲ੍ਹ ਦੀ ਵੀਡੀਓ ਚੱਲ ਰਹੀ ਹੈ, ਮੇਰੀ ਜਾਨ ਖਤਰੇ 'ਚ, ਕਮਿਸ਼ਨਰ ਸਾਹਿਬ ਨੂੰ ਮੈਨੂੰ ਮਿਲਾ ਦਿਓ। ਐਪਲੀਕੇਸ਼ਨ ਜਿਹੜੀ ਉਹ ਤਿਆਰ ਹੈ, ਮੈਂ ਉਹਨੂੰ ਦੇਣ ਵਾਸਤੇ ਆਇਆ ਵਾਂ। ਉਨੀ ਦੇਰ 'ਚ ਇਹ ਬੰਦੇ ਆ ਕੇ, ਮਨੀਸ਼ਾ ਬੇਗਮ ਨਾਲ ਆਈ, ਮੇਰੇ ਤੇ ਹਮਲਾ ਕਰਤਾ। ਹਮਲਾ ਕਰਨ ਤੋਂ ਬਾਅਦ ਇੱਥੇ ਪੱਤਰਕਾਰ ਆ ਗਏ ਨੇ, ਪੱਤਰਕਾਰਾਂ ਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ, ਲੋਕਾਂ ਨੇ ਵੀਡੀਓ ਬਣਾਉਣੀ ਸ਼ੁਰੂ ਕਰਤੀ, ਬੰਦੇ ਪਿੱਛੋਂ ਭੱਜ ਗਏ ਤੇ ਉਹ ਮਨੀਸ਼ਾ ਬੇਗਮ ਇੱਧਰ ਭੱਜ ਗਈ ਹੈ। ਮੈਂ ਮੰਗ ਕਰਦਾ ਕਮਿਸ਼ਨਰ ਸਾਹਿਬ ਨੂੰ, ਪੰਜਾਬ ਦੇ ਡੀਜੀਪੀ ਨੂੰ ਤੇ ਪੰਜਾਬ ਦੇ ਸੀਐਮ ਨੂੰ ਕਿ ਸੀਐਮ ਸਾਹਿਬ, ਇਹ ਲੋਕ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਨਾਮ ਤੇ ਜਾਲੀ ਚਿੱਠੀਆਂ ਦਾ ਕਾਰੋਬਾਰ ਕਰਦੇ ਨੇ, ਇਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ। ਜੇਕਰ ਅੱਜ ਸੱਚੇ ਨੇ ਤੇ ਇਹਨਾਂ ਨੂੰ ਬੁਲਾਓ, ਇਹਨਾਂ ਦਾ ਨਾਰਕੋ ਟੈਸਟ ਕਰਾਇਆ ਜਾਵੇ। ਜਸਵੰਤ ਸਿੰਘ ਚੀਮੇ ਦਾ ਨਾਰਕੋ ਟੈਸਟ ਹੋਵੇ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦਾ ਨਾਰਕੋ ਟੈਸਟ ਹੋਵੇ। ਮੈਂ ਇੱਥੇ ਬੈਠਾ, ਮੈਂ ਨਾ ਡਰਨਾ ਜ਼ੁਲਮ ਤੋਂ, ਨਾ ਮੈਂ ਭੱਜਣਾ, ਮੇਰਾ ਨਾਰਕੋ ਟੈਸਟ ਕਰਾਇਆ ਜਾਵੇ। ਉਹ ਜਿਹੜੀ ਮਨੀਸ਼ਾ ਬੇਗਮ ਇਹਨਾਂ ਨੇ ਮੋਹਰਾਂ ਲਾ ਕੇ ਆਤਮਘਾਤੀ ਆ ਮੇਰੇ ਪਿੱਛੇ ਲਾਈ ਹੈ, ਇਹਦਾ ਨਾਰਕੋ ਟੈਸਟ ਕਰਾ ਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕੀਤਾ ਜਾਵੇ। ਜੇ ਮੈਂ ਗੁਨਾਹਗਾਰ ਹਾਂ, ਮੈਨੂੰ ਰੋਡ ਦੇ ਵਿੱਚ ਖੜਾ ਕਰਕੇ ਗੋਲੀ ਮਾਰੀ ਜਾਵੇ, ਮੈਨੂੰ ਫਾਂਸੀ ਦਿੱਤੀ ਜਾਵੇ। ਜੇਕਰ ਉਹ ਗੁਨਾਹਗਾਰ ਹੈ ਤਾਂ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜੋ ਕਾਨੂੰਨ ਦੇ ਹਿਸਾਬ ਨਾਲ ਸਜ਼ਾ ਮਿਲਦੀ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਲੱਗਦਾ ਨਹੀਂ ਕੁੱਟਮਾਰ ਵੀ ਤੁਹਾਡੇ ਨਾਲ ਹੋਈ ਹੈ ਸਰੇਆਮ ਅਸੀਂ ਦੇਖੇ।
ਸ਼ਰੇਆਮ ਇੱਥੇ ਮੇਰੇ ਕੱਪੜੇ ਪਾੜੇ ਗਏ, ਮੇਰੀ ਟੋਪੀ ਇਹਨਾਂ ਨੇ ਪੈਰਾਂ ਦੇ ਵਿੱਚ ਰੋਲਤੀ ਮੇਰੇ ਸਿਰ ਤੋਂ ਲਾਹ ਕੇ। ਇੱਥੇ ਇਹਨਾਂ ਨੇ ਮੇਰੇ ਉੱਪਰ ਹਮਲਾ ਕੀਤਾ, ਉਹਦੀ ਵੀਡੀਓ ਕੁਝ ਲੋਕਾਂ ਨੇ ਬਣਾਈ ਹੈ ਇੱਥੇ, ਉਹ ਵੀ ਤੁਹਾਨੂੰ ਮਿਲ ਜਾਣੀ ਹੈ। ਇੱਥੇ ਚਾਰੇ ਪਾਸੇ ਸੀਸੀਟੀਵੀ ਕੈਮਰੇ ਲੱਗੇ ਆ, ਇਹ ਦਫ਼ਤਰ ਦੇ ਅੰਦਰ ਸੀਸੀਟੀਵੀ ਕੈਮਰੇ ਲੱਗੇ ਆ, ਜਿੱਥੋਂ ਮੈਂ ਨਿਕਲ ਕੇ ਬਾਹਰ ਆਇਆ। ਮੈਂ ਇਕੱਲਾ ਨਹੀਂ ਹੱਤਾ ਬੰਦਾ, ਮੇਰੇ ਤੇ ਹਮਲਾ ਹੋਇਆ। ਇਹਨਾਂ ਨੇ ਕਹਿ ਕੇ ਕੀਤਾ। ਕੱਲ ਸੋਸ਼ਲ ਮੀਡੀਆ ਦੇ ਉੱਪਰ, ਨਿਊਜ਼ ਚੈਨਲ ਦੇ ਉੱਪਰ ਉੱਥੇ ਇਹਨਾਂ ਨੇ ਟਿੱਬਾ ਰੋਡ ਸਾਫ਼ ਕਿਹਾ ਕਿ ਬਬਲੂ ਕੁਰੈਸ਼ੀ ਜਿੱਥੇ ਮਿਲੂਗਾ ਉਹਨੂੰ ਮਾਰਿਆ ਜਾਊਗਾ, ਉਹਨੂੰ ਮਾਰ ਦਿੱਤਾ ਜਾਊਗਾ, ਜਾਨੋਂ ਮਾਰਨ ਦਿੱਤਾ ਜਾਊਗਾ, ਉਹਨੂੰ ਪਾਰਟੀ ਦੇ ਪ੍ਰੋਗਰਾਮ ਨਹੀਂ ਕੀਤੇ ਜਾਣੇ। ਕੀ ਕਸੂਰ ਹੈ ਮੇਰਾ ਜੇ ਮੈਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਗਰੀਬ ਘਰ ਦੇ ਮੁਸਲਮਾਨ ਨੂੰ, ਗਰੀਬ ਬੰਦੇ ਨੂੰ ਅਕਾਲੀ ਦਲ ਅੰਮ੍ਰਿਤਸਰ ਦਾ ਕੌਮੀ ਮੀਤ ਪ੍ਰਧਾਨ ਬਣਾਇਆ? ਉਹਨੇ ਆਪਣੇ ਤੋਂ ਬਾਅਦ ਮੈਨੂੰ ਦੂਜੇ ਨੰਬਰ ਦਾ ਵਰਲਡ ਦਾ ਲੀਡਰ ਬਣਾਇਆ। ਕਿ ਮੇਰਾ ਇਹ ਕਸੂਰ ਹੈ ਕਿ ਮੈਂ ਇੱਕ ਮੁਸਲਮਾਨ, ਗਰੀਬ ਮੁਸਲਮਾਨ ਤੇ ਹੱਕ ਦੀ ਗੱਲ ਕਰਦਾ ਘੱਟ ਗਿਣਤੀਆਂ ਦੀ? ਕੀ ਜਲਨ ਹੈ ਇਹਨਾਂ ਨੂੰ? ਇਹ ਮੈਨੂੰ ਪਾਰਟੀ ਦੇ ਪ੍ਰੋਗਰਾਮ, ਇਹਨਾਂ ਨੇ ਕੱਲ੍ਹ ਕਿਹਾ ਮੀਡੀਆ ਦੇ ਉੱਪਰ ਕਿ ਪਾਰਟੀ ਦੇ ਪ੍ਰੋਗਰਾਮ ਨਹੀਂ ਕਰਨ ਦਿਆਂਗੇ, ਜਿੱਥੇ ਬਬਲੂ ਕੁਰੈਸ਼ੀ ਮਿਲੂਗਾ ਜਾਨੋਂ ਮਾਰ ਦਿਆਂਗੇ। ਇਹ ਲੇਡੀ ਨੇ ਮੈਨੂੰ ਧਮਕੀਆਂ ਦਿੱਤੀਆਂ, ਮੈਨੂੰ ਇਨਸਾਫ ਚਾਹੀਦਾ। ਹੁਣ ਮੈਂ ਧਿਆਨ ਮਿੱਥੇ ਸਮੇਂ ਵਾਸਤੇ ਧਰਨੇ ਤੇ ਬੈਠਾ ਤੇ ਪਾਰਟੀ ਦੇ ਸਾਰੇ ਮੈਂ ਜਿੰਨੇ ਵੀ ਅਹੁਦੇਦਾਰ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਸਾਰੇ ਵਰਕਰਾਂ ਨੇ ਬੇਨਤੀ ਕਰਦਾ ਕਿ ਇੱਥੇ ਧਰਨੇ ਤੇ ਬੈਠਾ ਕਿ ਮੇਰਾ ਸਾਥ ਦਿਓ। ਨਾ ਮੈਂ ਜ਼ੁਲਮ ਅੱਗੇ ਝੁਕਣਾ, ਨਾ ਮੈਂ ਭੱਜਣਾ, ਮੈਂ ਇਹਨਾਂ ਦਾ ਡਟਵਾਂ ਮੁਕਾਬਲਾ ਕਰੂੰਗਾ, ਇਹਦਾ ਜ਼ੁਲਮ ਦਾ ਵਿਰੋਧ ਕਰੂੰਗਾ ਤੇ ਜਦ ਤੱਕ ਇਨਸਾਫ ਨਹੀਂ ਮਿਲੂਗਾ ਮੈਂ ਦਿਨ ਰਾਤ ਇੱਥੇ ਧਰਨੇ ਤੇ ਬੈਠਾ।
ਗੱਲ ਕਹਿੰਦੇ ਨੇ ਲੇਡੀਜ਼ ਵੀ ਮੇਰੀ ਇੱਜ਼ਤ ਲੁੱਟ ਲਈ, ਕੀ ਹੈ ਮਾਮਲਾ?
ਪਹਿਲਾਂ ਤਾਂ ਭਾਈ ਸਾਹਿਬ ਇਹਨੇ ਜਿਹੜੀ ਦਰਖਾਸਤ ਦਿੱਤੀ ਹੈ, ਇੱਥੇ ਹੀ ਮੀਡੀਆ ਕਾਨਫਰੰਸ ਹੋਈ ਸੀ, ਉਹਦੇ ਵਿੱਚ ਕਿੱਥੇ ਜ਼ਿਕਰ ਨਹੀਂ ਹੈ ਪਹਿਲੀ ਦਰਖਾਸਤ ਦੇ ਵਿੱਚ ਵੀ ਇਹਦੇ ਨਾਲ ਕੋਈ ਇਹਦੇ ਨਾਲ ਕੋਈ ਬਦਫੈਲੀ ਹੋਈ, ਦਰਖਾਸਤ ਆਰਟੀਆਈ ਚ ਮਿਲਾ ਲਈ ਆ, ਮੈਂ ਤੁਹਾਨੂੰ ਦੇ ਦਿੰਦਾ, ਉਹ ਤੇ ਕਿੱਥੇ ਨਹੀਂ ਲਿਖਿਆ ਹੋਇਆ। ਫਿਰ ਇਸਨੇ ਦੂਜੀ ਦਰਖਾਸਤ ਦਿੱਤੀ ਆ, ਉਹਦੇ ਚ ਕਿੱਥੇ ਨਹੀਂ ਲਿਖਿਆ ਹੋਇਆ, ਕਮਿਸ਼ਨਰ ਦਾ ਨੰਬਰ ਲੱਗਿਆ। 17 ਤਰੀਕ ਮੇਰੀ ਵੀ ਦਰਖਾਸਤ ਮਾਰਕ ਹੋ ਗਈ ਹੈ। 17 ਤਰੀਕ ਨੂੰ ਇਹਨੇ ਜਾ ਕੇ ਬਿਆਨ ਬਦਲ ਤੇ ਐਫਆਰ 'ਚ ਲਿਖਿਆ ਕਿ ਇਸ ਤੋਂ ਪਹਿਲਾਂ ਮੈਂ ਕਿਸੇ ਨੂੰ ਨਹੀਂ ਦੱਸਿਆ। 13 ਤਰੀਕ ਤੋਂ ਲੈ ਕੇ 17 ਤਰੀਕ ਤੱਕ ਇੱਥੇ ਕਾਨਫਰੰਸਾਂ ਕਰਦੀ ਰਹੀ ਆ। ਪੁਲਿਸ ਨੂੰ ਗੁੰਮਰਾਹ ਕਰਕੇ ਮੇਰੇ ਤੇ ਪਰਚਾ ਦਰਜ ਕਰਾਤਾ। ਜਦ ਮੈਂ ਐਪਲੀਕੇਸ਼ਨ ਦਿੱਤੀ ਹੈ ਤੇ ਉਹ ਦਿਨ ਮੈਂ ਸ਼ਹਿਰ 'ਚ ਨਹੀਂ ਸੀ। ਇਹਨਾਂ ਨੇ ਦਰਖਾਸਤ ਦਿੱਤੀ ਕਿ ਮੈਂ ਇਹਨਾਂ ਤੇ ਹਮਲਾ ਕੀਤਾ, ਮੈਂ ਸ਼ਹਿਰ 'ਚ ਹੀ ਨਹੀਂ ਸੀਗਾ। ਉਹ ਦਰਖਾਸਤਾਂ ਝੂਠੀਆਂ ਪਾਈਆਂ ਗਈਆਂ, ਆਰਜੇ ਦੇ ਮੈਂ ਕਾਪੀ ਲੈਣ ਆਇਆ। ਜਦ ਇਹਨਾਂ ਨੂੰ ਪਤਾ ਲੱਗ ਗਿਆ ਸਭ ਕੁਝ ਝੂਠਾ, ਹੁਣ ਫੜਿਆ ਜਾਣਾ, ਤੇ ਅੱਜ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅੱਜ ਇਹ ਮੈਨੂੰ ਜਾਨੋਂ ਮਾਰਨ ਵਾਸਤੇ ਆਈ ਸੀ ਜਿਹੜੀ ਇੱਥੇ ਮੇਰੇ ਬੰਦੇ ਲੈ ਕੇ, ਇਹ ਜਸਵੰਤ ਸਿੰਘ ਚੀਮਾ ਨੇ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਭੇਜੇ ਆ। ਜੇ ਉਹ ਸੱਚੇ ਨੇ, ਇੱਥੇ ਆਉਣ ਕਮਿਸ਼ਨਰ ਦਫ਼ਤਰ, ਆਪਣਾ ਨਾਰਕੋ ਟੈਸਟ ਕਰਾਉਣ। ਮੈਂ ਵੀ ਨਾਰਕੋ ਟੈਸਟ ਕਰਾਉਂਗਾ, ਇਹ ਲੇਡੀ ਦਾ ਨਾਰਕੋ ਟੈਸਟ ਕਰਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਆਧੁਨਿਕ ਤਰੀਕੇ ਨਾਲ ਇਨਕੁਆਇਰੀ ਕਰੋ ਇੱਥੇ, ਮੈਂ ਕਹਿੰਦਾ ਬੈਠੇ ਬੈਠੇ ਕਰੋ, ਕਾਬਿਲ ਅਫਸਰਾਂ ਦੀ ਸਿੱਟ ਬਣਾਓ। ਮੈਂ ਭੱਜਣ ਵਾਲਾ ਨਹੀਂ ਆ, ਮੈਂ ਗੁਨਾਹਗਾਰ ਨਹੀਂ ਆ, ਮੈਂ ਜ਼ੁਲਮ ਦਾ ਡਟਵਾਂ ਮੁਕਾਬਲਾ ਕਰਾਂਗਾ।
ਕੁੱਟਮਾਰ ਹੋਈ ਹੈ, ਤੁਸੀਂ ਚਾਹੁੰਦੇ ਕਾਰਵਾਈ ਹੋਣੀ ਚਾਹੀਦੀ?
ਬਿਲਕੁਲ ਕਾਰਵਾਈ, ਜੇ ਕਮਿਸ਼ਨਰ ਦਫ਼ਤਰ ਅੰਦਰ ਕੁੱਟਮਾਰ ਹੋ ਜੀ, ਕਮਿਸ਼ਨਰ ਸਾਹਿਬ ਕਹਿੰਦੇ ਸਾਰੇ ਫੜੇ ਜਾਣਗੇ। ਕਮਿਸ਼ਨਰ ਸਾਹਿਬ ਨੂੰ ਬੇਨਤੀ ਆ, ਐਡੇ ਵੱਡੇ ਵੱਡੇ ਤੁਸੀਂ ਕੇਸ ਹੱਲ ਕਰਤੇ ਲੁਧਿਆਣੇ ਸ਼ਹਿਰ ਦੇ ਅੰਦਰ, ਇੱਕ ਗਰੀਬ ਘਰ ਦੇ ਸਿਮਰਨਜੀਤ ਸਿੰਘ ਮਾਨ ਨੇ ਜਿਹਨੂੰ ਲੀਡਰ ਬਣਾਇਆ, ਕੌਮੀ ਮੀਤ ਪ੍ਰਧਾਨ ਵਰਲਡ ਦਾ ਲੀਡਰ ਬਣਾਇਆ, ਉੱਥੇ ਤੁਹਾਡੇ ਦਫ਼ਤਰ ਦੇ ਅੰਦਰ ਹਮਲਾ ਹੋ ਜਾਂਦਾ ਤੇ ਫਿਰ ਮੈਂ ਹਿਫਾਜ਼ਤ ਕਿੱਥੋਂ ਲਵਾਂ? ਕਿੱਥੋਂ ਭਾਲਾ ਮੇਰੀ ਹਿਫਾਜ਼ਤ ਹੋਊਗੀ? ਮੈਨੂੰ ਕਿੱਥੋਂ ਇਨਸਾਫ ਮਿਲੂਗਾ? ਕਮਿਸ਼ਨਰ ਸਾਹਿਬ, ਮੈਨੂੰ ਇਨਸਾਫ ਦਿਓ। ਡੀਜੀਪੀ ਸਾਹਿਬ, ਮੈਨੂੰ ਇਨਸਾਫ ਦਿਓ, ਮੈਨੂੰ ਇਨਸਾਫ ਦਿਓ।
जी, नीचे रखें भाई।
ਫੇਰ ਇਨਕੁਆਇਰੀ ਲੱਗੀ ਆ।
जैसे हम लोग निकले थे ना, तो हम लोग पीछे थे, ठीक है, आप पाजी आगे थे। बस वो जनानी आई, आगे से इनका पड़ ली, कहती है मेरा इज्जत लूट लिए। बस पकड़ते पकड़ते लिया के आई, कपड़ा फाड़ दिया इनको, ये अपना हाथ उठा लिया, जूतियाँ मारी, चप्पलें मारी। और फिर हम लोग यहाँ आए छुड़ाने के लिए, तो हमको भी नाक पर मार दिया। बोलती हट यहाँ से, तू कौन है बोलने वाली?
क्या बात की है क्यों?
कुछ बात नहीं है, हम लोग के साथ में ही आए हैं, हम भी साथ में हैं, इनके साथ में हम लोग हैं।
वो कह रही इज्जत लूट ली, क्या?
हाँ, बोलती है मेरा इज्जत लूट लिया, उसको कौन और इज्जत लूटे? हाँ, लोड़ा पा लिया।
वो ऐसी आगे से आगे खुद से पकड़ी है और फिर शोर मचा
अटैक भी किया, कितने बंदे थे अटैक करने वाले, मारने वाले कितने लोग थे?
हमने तो एक औरत को देखा है, बाकी
वो में बंदे अब आने जाने लग रहे, तब हम थोड़ी चिंता नहीं किसने बंदा, खाली एक जनानी का हम जाने, जनानी थी, है ना।
हमला किया इसके ऊपर किसी ने?
पूरी हमला करी है वो, पूरी बुरी तरह
नहीं, वो अकेली थी, उसके साथ और भी आदमी थे?
और वो अकेली थी।
अकेली थी?
हाँ, अकेली थी। हम अब बस उसी को अकेली देखनी।
साथ में दो चार बंदे और थे।
वो दो चार बंदे
तो चार जो बंदे हैं, चार बंदे, छह बंदे हैं, मगर जनानी हमला करी है।
चलो, हाँ, आज बबलू जी के साथ आए थे, क्या रोड़ा क्या है, क्यों?
रोला ये है कि ये यहाँ से जा रहे थे, यहाँ से जाते वक्त आगे से एक जनानी आई है और जनानी आके इनको पकड़ने के बाद कहती है मेरी इज्जत पे हमला किया है। इल्ज़ाम लगाया जा रही है शरेआम पब्लिक के सामने। बात इतनी सी है, बाकियों का नहीं पता है, सिर्फ औरत थी, औरत ने हमला किया है और रोला पा रही है घूम के।
अच्छा, कोई कल्ली थी और हमला करने?
वो अकेली थी, लेकिन बाकियों का नहीं पता, ये कह रहे बाकी भी थे, बाकियों को हमने नहीं देखा, औरत को देखा है।
हाँ, औरत मार रही थी इनको?
मार रही थी, चप्पल जूते मार रही थी और कपड़े इनके फाड़ दिए पकड़ के।
हाँ, औरत चूतिया भी मारी है।
अच्छा, क्या माँ अब वो क्या कहती क्या थी भी मेरी इज्जत लूट ली?
हाँ, बोलती है मेरा इज्जत लूट ली।
वो कहती है मेरी इज्जत लूट ली है, मेरी इज्जत लूट ली है, जबकि हम पीछे खड़े हैं इनके।
बताए सर, ये रोड पर कोई इज्जत उसको लूट लेगा?
अच्छा जी,
बस।
आपके साथ भी हत्यापाई हुई है कुछ?
नहीं, हमारे साथ नहीं हुई है, उनके साथ हुई है।
इनके साथ हुए।
आप बबलू के साथ आए हैं?
हाँ, मैं बबलू कुरैशी के साथ आए हैं।
उनके साथ हम लोग हैं।
सबसे पहले अपना नाम बताओ, क्या है?
मेरा नाम मनीषा बेगम है।
जैसा कि हम आज क्यों आए हैं यहाँ पर?
सर, हम कमिश्नर दफ्तर अपना एप्लीकेशन लगाने आए थे। ये सुबह से बबलू कुरैशी मेरा पीछा कर रहा था।
हाँ।
उसके बाद में फिर रास्ते में आमना सामनी हो गए, ये मेरे के चाटा मारा गाल पर। उसके बाद में मेरा परस वरस सारा तोड़ दिया। तब वो मेरे के मारा है, यहाँ तक ले मेरे के धमकी दे रहा तेरे के रास्ते पीछे कत्ल करवा देंगे। यहाँ तक ले कचहरी पीछे जहाँ मैं डर डर के जी रही हूँ, मैं मुंह बांध के चल रही हूँ, ना मैं सरेआम घूम रही हूँ, ना कहीं कोई हमारा अथी सहारा, ना कोई मेरा के कानून भी नहीं। टिब्बा थाना के SHO भी मेरा मदद नहीं कर रहा। टिब्बा थाना के SHO भी 2 लाख रुपया इसे लिया हुआ है। यहाँ तक ले मैं गरीब जनानी हूँ, लाचार आदमी हूँ, मैं झाड़ू पोछा कर रही, तो मेरा कोई सपोर्ट नहीं होकेगा, कोई मेरा इंसाफ नहीं होकेगा। मान लीजिए वो पैसा वाला हुआ है तो पैसा के अथी पर उसको हर कार्रवाई चलता है, लेकिन मेरे पास पैसा नहीं है। मैं केस लड़ रही हूँ, लोग से चंदा कर कर के मैं केस लड़ रही हूँ। यहाँ तक ले मैं चंडीगढ़ अपना केस लगाई हूँ, मैं लोग से फैक्ट्री फैक्ट्री घूम के मैं चंदा करी हूँ। उसके बाद में मैं चंडीगढ़ हाई कोर्ट से मैं केस लगाई हूँ।
लगता है वो चीमे का नाम ले रहे, चीमा कौन है?
मैं कोई चीमा फीमा के नहीं जानती हूँ, ना मैं कोई चीमा से मेरा कोई रिश्ता है, ना मैं आज तक ले मैं चीमे के पास गई हूँ, ना मैं किसी चीमे के जानती हूँ।
हाँ, वो कह रहे चीमे ने हमला कर।
ना मेरे के चीमा रोटी दे रहा है, वो कहाँ के चीमा है? चीमा DC लगा है, चीमा प्रधानमंत्री है। मैं कोई चीमा के नहीं जानती है, मेरे ऊपर झूठो आरोप लगा रहा है। यहाँ तक ले बदनाम है, मान के साथ में रहता है। क्या मान मेरे के रोटी दे रहा है? बबलू कुरैशी रोटी दे रहा है, चीमा मेरे के रोटी दे रहा है। मैं झाड़ू पोछा करती हूँ तब मुझे रोटी मिलता है, मेरे के कोई से मतलब नहीं। मेरा इज्जत बबलू कुरैशी लूटा है। मैं उससे मेरे के मांग के गुहार लगा रही हूँ कि उसको कड़ी से कड़ी सजा मिले, उसको गिरफ्तार करे। यहाँ तक ले हम दर दर ठोकर बबलू MLA साहब के दफ्तर जाती हूँ, संजय तलवार के पास जाती हूँ, विजय दानू के पास जाती हूँ। हम झूठा क्लेम क्यों नहीं वो लोग के ऊपर लगाती हूँ? जब बबलू कुरैशी मेरा इज्जत लूटा है, यहाँ तक ले कचहरी में सुबह से मेरा पीछा कर रहा है। ये मेरे के जनानी होकर, बंदा होकर के मेरे ऊपर थप्पड़ मारा, मेरा परस वरस सारा तोड़ ताड़ दिया। यहाँ तक ले मैं लेटर लिखे, वो लेटर भी फाड़ने की कोशिश किया।
जब ये आरोपी नहीं है, बलात्कारी नहीं है, तो मेरा लेटर क्यों फाड़ने की कोशिश किया?
अब कुटमार हुई यहाँ पर, क्या चाहते हो, लड़ाई?
मैं इसको गिरफ्तारी चाह रही हूँ। मैं गया कमिश्नर दफ्तर, कमिश्नर दफ्तर हमारे वहाँ से मिला है कि आज से कल तक ले इसका।